ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਹਾਜ਼ਰ ਹਾਂ ਇੱਕ ਨਵੀਂ ਕਹਾਣੀ ਲੈ ਕੇ। ਇਹ ਕਹਾਣੀ ਇੱਕ ਕਾਲਪਨਿਕ ਕਹਾਣੀ ਆ ਤੇ ਜਿਹਦਾ ਮੋਰਲ ਬਹੁਤ ਹੀ ਜ਼ਿਆਦਾ ਵਧੀਆ ਤੇ ਜਿਹਦੇ ਤੋਂ ਸਾਨੂੰ ਇੱਕ ਬਹੁਤ ਚੰਗੀ ਸਿੱਖਿਆ ਵੀ ਮਿਲੂਗੀ ਤੇ ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਏਗੀ। ਕਹਾਣੀ ਆ ਜੀ, ਇੱਕ ਪਿੰਡ ਵਿੱਚ ਇੱਕ ਕਬਾੜੀਆ ਆਵਾਜ਼ ਦਿੰਦਾ ਹੈ ਕਿ ਕਬਾੜ ਵੇਚ ਲਓ, ਲੋਹਾ ਵੇਚ ਲਓ, ਬੋਰੀਆਂ ਵੇਚ ਲਓ। ਤਾਂ ਇੱਕ ਘਰੋਂ ਭੱਜਿਆ ਭੱਜਿਆ ਬੱਚਾ ਆਉਂਦਾ ਹੈ ਤੇ ਉਹ ਕਹਿੰਦਾ ਹੈ ਕਿ ਕਬਾੜੀਏ ਨੂੰ ਕਹਿੰਦਾ ਕਿ ਅੰਕਲ, ਤੁਸੀਂ ਸਾਡੇ ਘਰ ਆਓ। ਤਾਂ ਕਬਾੜੀਆ ਜਾਂਦਾ ਤੇ ਕਬਾੜੀਏ ਨੂੰ ਲੱਗਦਾ ਕਿ ਸ਼ਾਇਦ ਬੱਚੇ ਨੂੰ ਉਹਦੀ ਮਦਰ ਨੇ ਭੇਜਿਆ ਹੋਏਗਾ ਵੀ ਕੁਛ ਵੇਚਣ ਵਾਸਤੇ। ਤੇ ਜਦੋਂ ਘਰੇ ਜਾਂਦਾ ਤੇ ਬੱਚਾ ਉਸ ਨੂੰ ਘਰੇ ਗਏ ਨੂੰ ਕਹਿੰਦਾ ਕਿ ਅੰਕਲ, ਤੁਸੀਂ ਸਾਡੇ ਬਾਪੂ ਨੂੰ ਖਰੀਦ ਲਵੋਗੇ? ਤਾਂ ਉਹ ਕਬਾੜੀਆ ਦੇਖ ਕੇ ਹੈਰਾਨ ਹੋ ਜਾਂਦਾ ਤੇ ਚੁੱਪ ਹੋ ਜਾਂਦਾ। ਤੇ ਇੰਨੇ ਨੂੰ ਸਾਹਮਣੇ ਖੜਾ ਉਹ ਬੱਚੇ ਦਾ ਫਾਦਰ ਵੀ ਜਿਹੜਾ ਕਹਿੰਦਾ ਕਿ ਕਬਾੜੀਆ ਪੁੱਛਦਾ ਕਿ ਹਾਂਜੀ, ਤੁਸੀਂ ਕੀ ਵੇਚਣਾ? ਤਾਂ ਕਬਾੜੀਏ ਨੂੰ ਉਹਦਾ ਫਾਦਰ ਕਹਿੰਦਾ ਬੱਚੇ ਦਾ ਕਿ ਅਸੀਂ ਇਹ ਸਾਡਾ ਬਾਪੂ ਵੇਚਣਾ ਤੇ ਇਹ ਕੋਈ ਮਜ਼ਾਕ ਦੀ ਗੱਲ ਨਹੀਂ ਆ ਕਿ ਤੂੰ ਇਹਨੂੰ ਕਬਾੜ ਵਿੱਚ ਲੈ ਜਾਏਂਗਾ। ਜਿਹੜਾ ਕਬਾੜੀਆ ਹੁੰਦਾ ਉਹ ਹੈਰਾਨ ਹੋ ਜਾਂਦਾ ਤੇ ਚੁੱਪ ਹੋ ਜਾਂਦਾ ਤੇ ਉਹ 10 ਮਿੰਟ ਗੱਲਾਂ ਬਾਤਾਂ ਸੁਣਦਾ ਤੇ 10 ਮਿੰਟ ਬਾਅਦ ਉਹ ਕਹਿੰਦਾ ਕਿ ਹਾਂਜੀ, ਮੈਂ ਤੁਹਾਡੇ ਬਾਪੂ ਨੂੰ ਖਰੀਦ ਲਵਾਂਗਾ। ਤੇ ਉਹ ਜਿਹੜੇ ਬਾਪੂ ਦੇ ਚਾਰ ਸਪੁੱਤਰ ਹੁੰਦੇ ਨੇ ਤੇ ਉਹ ਚਾਰੋਂ ਇਕੱਠੇ ਹੋ ਜਾਂਦੇ ਨੇ ਤੇ ਉਹ ਚਾਰੋਂ ਕਹਿੰਦੇ ਆ ਕਿ ਭਾਈ, ਤੂੰ ਕਿੰਨਾ ਰੇਟ ਦੇਂਗਾ ਸਾਡੇ ਬਾਪੂ ਦਾ? ਤੇ ਉਹ ਕਹਿੰਦਾ ਕਿ ਮੈਂ ਜ਼ਿਆਦਾ ਤਾਂ ਰੇਟ ਨਹੀਂ ਲਗਾ ਸਕਦਾ, ਲੇਕਿਨ 20,000 ਰੁਪਏ। ਤਾਂ ਉਹ ਕਹਿੰਦੇ ਆ ਕਿ ਠੀਕ ਆ, ਅਸੀਂ ਬਾਪੂ ਵੇਚਣ ਲਈ ਤਿਆਰ ਆ ਨਾ। ਬਾਪੂ ਵਿਚਾਰਾ ਮੰਜੇ ਤੇ ਪਿਆ ਹੁੰਦਾ ਤੇ ਉਹ ਦੇਖਦਾ ਕਿ ਮੇਰੀ ਇਹ ਇੱਕ ਡੀਲ ਕਰ ਰਹੇ ਆ ਤੇ ਉਹ ਕਬਾੜੀਆ ਬਾਪੂ ਨੂੰ ਖਰੀਦ ਲੈਂਦਾ। ਲੇਕਿਨ ਕਬਾੜੀਆ ਉਹਨਾਂ ਨੂੰ ਕਹਿੰਦਾ ਕਿ ਅੱਜ ਤਾਂ ਮੇਰੇ ਕੋਲ ਪੈਸੇ ਨਹੀਂ ਆ ਤੇ ਕੱਲ੍ਹ ਮੇਰੇ ਕੋਲ ਪੈਸੇ, ਮੈਂ ਪੈਸੇ ਲੈ ਕੇ ਆਵਾਂਗਾ, ਨਾਲੇ ਦੂਸਰੀ ਰੇਹੜੀ ਲਿਆਵਾਂਗਾ, ਨਾਲੇ ਬਾਪੂ ਨੂੰ ਲੈ ਜਾਵਾਂਗਾ। ਤੇ ਉਹ ਕਹਿੰਦੇ ਠੀਕ ਆ। ਹੁਣ ਚਾਰੋਂ ਭਰਾ ਰਲ ਕੇ ਉਹ ਬਾਪੂ ਨੂੰ ਕਬਾੜੀਏ ਨੂੰ ਵੇਚ ਦਿੰਦੇ ਆ। ਦੂਸਰਾ ਦਿਨ ਹੁੰਦਾ ਤੇ ਦੂਸਰੇ ਦਿਨ ਉਹ ਕਬਾੜੀਆ ਆਪਣੀ ਮੋਟਰਸਾਈਕਲ ਵਾਲੀ ਰੇਹੜੀ ਲੈ ਕੇ ਆਉਂਦਾ ਤੇ ਉਹ 20,000 ਰੁਪਏ ਦੇ ਦਿੰਦਾ ਉਹਨਾਂ ਦੇ ਮੁੰਡਿਆਂ ਨੂੰ ਤੇ ਉਹ ਬਾਪੂ ਜੀ ਨੂੰ ਰੇਹੜੀ 'ਚ ਪਾ ਕੇ ਐਜ਼ ਅ ਕਬਾੜ ਵਜੋਂ ਉਹ ਖਰੀਦ ਕੇ ਲੈ ਜਾਂਦਾ ਤੇ ਬਾਪੂ ਨੂੰ ਘਰ ਲਿਜਾ ਕੇ ਬਿਠਾ ਦਿੰਦਾ। ਕਹਾਣੀ ਕੀ ਹੁੰਦੀ ਆ ਜੀ, ਉਹ ਬਾਪੂ ਦਾ ਪਿਛੋਕੜ ਕੀ ਆ, ਬਾਪੂ ਦਾ ਨਾਂ ਗੁਰਬਚਨ ਸਿੰਘ ਆ ਤੇ ਉਹ ਬਾਪੂ ਦੇ ਚਾਰ ਸਪੁੱਤਰ ਨੇ ਤੇ ਬਾਪੂ ਦੀ ਸਪਤਨੀ ਨਸੀਬੋ, ਜਿਹੜੀ ਕਿ ਬੜੀ ਹੀ ਸੁਚੱਜੀ ਤੀਵੀਂ ਤੇ ਜਿਹੜੀ ਮਿਹਨਤ ਕਰਨ ਵਾਲੇ ਦੋਨੋਂ ਜੀ ਸੀ ਬਾਪੂ ਔਰ ਬੇਬੇ, ਜਿਨ੍ਹਾਂ ਕੋਲ ਨਾ 10 ਕਿੱਲੇ ਆਪਣੀ ਜ਼ਮੀਨ ਸੀ ਤੇ ਉਹਨਾਂ ਨੇ ਖੇਤੀ ਕਿਰਤ ਕਰ ਕਰਕੇ 10 ਕਿੱਲਿਆਂ ਤੋਂ 60 ਕਿੱਲੇ ਬਣਾਏ ਸੀ ਤੇ ਉਹਨਾਂ ਦੇ ਚਾਰ ਸਪੁੱਤਰ ਸੀ ਤੇ ਚਾਰਾਂ ਸਪੁੱਤਰਾਂ ਨੂੰ 15-15 ਕਿੱਲੇ ਜ਼ਮੀਨ ਆਉਂਦੀ ਸੀ। ਹੁਣ ਬਾਪੂ ਜੀ ਜਦੋਂ ਆਪਣੇ ਪੁੱਤਰ ਵਿਆਹ ਦਿੰਦੇ ਆ ਤੇ ਚਾਰੇ ਨੂੰਹਾਂ ਆ ਜਾਂਦੀਆਂ ਤੇ ਨੂੰਹਾਂ ਦੇ ਆਪਣੇ ਆਪਣੇ ਬੱਚੇ ਹੁੰਦੇ ਆ ਤੇ ਚਾਰੋਂ ਨੂੰਹਾਂ ਨਾ ਬਾਪੂ ਬੇਬੇ ਨੂੰ ਰੋਟੀ ਦੇਣ ਤੋਂ ਮਨ੍ਹਾ ਕਰ ਦਿੰਦੀਆਂ।
ਤੇ ਬਾਪੂ ਬੇਬੇ ਨੂੰ ਇੱਕ ਸੈਪਰੇਟ ਅਲੱਗ ਤੋਂ ਕਮਰਾ ਬਣਾ ਕੇ ਗੇਟ ਦੇ ਕੋਲ ਦੇ ਦਿੱਤਾ ਜਾਂਦਾ। ਉਹ ਦੋਨੋਂ ਬਾਪੂ ਬੇਬੇ ਗੇਟ ਦੇ ਕੋਲ ਇੱਕ ਕਮਰੇ ਵਿੱਚ ਰਹਿੰਦੇ ਆ। ਥੋੜ੍ਹੇ ਸਾਲ ਬੀਤਦੇ ਆ ਕਿ ਬਾਪੂ ਜੀ ਦੀ ਧਰਮ ਪਤਨੀ, ਜਿਹੜੀ ਕਿ ਬੀਬੀ ਨਸੀਬੋ ਹੁੰਦੀ ਆ, ਉਹਦੀ ਡੈਥ ਹੋ ਜਾਂਦੀ ਆ ਤੇ ਬਾਪੂ ਜੀ ਹੁਣ ਇਕੱਲੇ ਰਹਿ ਜਾਂਦੇ ਆ। ਜਦੋਂ ਇਕੱਲੇ ਰਹਿ ਜਾਂਦੇ ਆ ਤੇ ਚਾਰਾਂ ਨੂੰਹਾਂ ਚੋਂ ਕੋਈ ਵੀ ਉਹਨਾਂ ਨੂੰ ਸਿਆਣਨ ਲਈ ਤਿਆਰ ਨਹੀਂ ਹੁੰਦਾ, ਕਿਉਂਕਿ ਬਾਪੂ ਜੀ ਆਪਣੇ ਹੱਥ ਪਹਿਲਾਂ ਹੀ ਵਢਾ ਚੁੱਕੇ ਹੁੰਦੇ ਆ ਜ਼ਮੀਨ ਜਾਇਦਾਦ ਤੋਂ। ਜਦੋਂ ਉਹਨਾਂ ਦੀ ਧਰਮ ਪਤਨੀ ਸਵਰਗਵਾਸ ਹੋ ਜਾਂਦੀ ਆ ਤਾਂ ਬਾਪੂ ਜੀ ਨੂੰ ਲੱਗਦਾ ਕਿ ਸਾਨੂੰ ਮਤਲਬ ਮੇਰੀ ਰੋਟੀ ਤਾਂ ਮੈਨੂੰ ਨੂੰਹਾਂ ਪੁੱਤਾਂ ਨੇ ਦੇਣੀ ਆ ਤੇ ਮੈਂ ਜ਼ਮੀਨ ਜਾਇਦਾਦ ਦਾ ਕੀ ਕਰਨਾ ਨਾ। ਤਾਂ ਉਹ 15-15 ਕਿੱਲੇ ਜਿਹੜੀ ਜ਼ਮੀਨ ਆਪਣੀ, ਉਹ ਆਪਣੇ ਸਪੁੱਤਰਾਂ ਦੇ ਨਾਮ ਹੀ ਕਰਵਾ ਦਿੰਦੇ ਆ। ਜਦੋਂ ਦੇਖਦੇ ਆ ਕਿ ਜਿਸ ਦਿਨ ਤੋਂ ਬਾਪੂ ਜੀ ਜ਼ਮੀਨ ਨਾਂ ਕਰਵਾ ਦਿੰਦੇ ਆ, ਉਸ ਦਿਨ ਤੋਂ ਇੱਕ ਨੂੰਹ ਵੀ ਜਵਾਬ ਦਿੰਦੀ ਆ, ਦੂਜੀ, ਤੀਜੀ, ਚੌਥੀ, ਚਾਰੇ ਨੂੰਹਾਂ ਤੇ ਸਣੇ ਪੁੱਤਰ ਕਹਿ ਦਿੰਦੇ ਆ ਕਿ ਨਹੀਂ ਬਾਪੂ, ਅਸੀਂ ਤੈਨੂੰ ਸਾਂਭ ਨਹੀਂ ਸਕਦੇ। ਹੁਣ ਬਾਪੂ ਜੀ ਆਪਣੀ ਬੈਠਕ ਵਿੱਚ ਪਏ ਰਹਿੰਦੇ ਆ, ਜੇ ਤਾਂ ਕੋਈ ਰੋਟੀ ਪਾਣੀ ਦੇ ਦਿੰਦਾ ਤਾਂ ਖਾ ਲੈਂਦੇ ਆ, ਨਹੀਂ ਉੱਥੇ ਹੀ ਪਏ ਰਹਿੰਦੇ ਆ, ਉਹਨਾਂ ਦੇ ਗੰਦੇ ਮੈਲੇ ਕਚੈਲੇ ਕੱਪੜੇ। ਤੇ ਇਸੇ ਤੋਂ ਬਾਅਦ ਹੀ ਉਹ ਜਿਹੜੀਆਂ ਬੱਚਿਆਂ ਦੀਆਂ ਮਾਵਾਂ, ਬਾਪੂ ਜੀ ਦੀਆਂ ਨੂੰਹਾਂ, ਤੇ ਉਹ ਬੱਚਿਆਂ ਨੂੰ ਨਾ ਡੇਲੀ ਝਿੜਕਦੀਆਂ ਰਹਿੰਦੀਆਂ ਕਿ ਤੁਸੀਂ ਉੱਥੇ ਉਹ ਬਾਪੂ ਗੰਦਾ, ਉਹਦੇ ਕੋਲ ਨਹੀਂ ਜਾਣਾ, ਉੱਥੇ ਕੀਟਾਣੂ ਆ, ਤੁਹਾਨੂੰ ਇਨਫੈਕਸ਼ਨ ਹੋ ਜੂਗੀ। ਤੇ ਉਹ ਜਿਹੜੇ ਬੱਚੇ ਹੁੰਦੇ ਆ ਨਾ, ਉਹਨਾਂ ਨੂੰ ਸੀਰੀਅਸਲੀ ਐਂ ਲੱਗਣ ਲੱਗ ਜਾਂਦਾ ਕਿ ਇਹ ਕੋਈ ਗੰਦੀ ਚੀਜ਼ ਆ, ਹੈ ਨਾ, ਵੀ ਜਿਹਨੂੰ ਅਸੀਂ ਹੱਥ ਲਾਵਾਂਗੇ ਤਾਂ ਅਸੀਂ ਬਿਮਾਰ ਹੋ ਸਕਦੇ ਹਾਂ। ਬੱਚਿਆਂ ਨੂੰ ਤਾਂ ਕੋਈ ਪਤਾ ਨਹੀਂ ਕਿ ਮਤਲਬ ਇਹ ਸਾਡੇ ਦਾਦਾ ਜੀ ਆ ਜਾਂ ਵੀ ਲਈ ਉਹ ਆਪਣੇ ਦਾਦਾ ਜੀ ਨੂੰ ਜਿਹੜੇ ਬੱਚੇ ਆ ਨਾ, ਉਹ ਕਬਾੜੀਏ ਦੀ ਆਵਾਜ਼ ਸੁਣ ਕੇ ਵੇਚਣ ਲਈ ਕਬਾੜੀਏ ਨੂੰ ਬੁਲਾ ਲੈਂਦੇ ਆ। ਤਾਂ ਕਬਾੜੀਏ ਨੂੰ ਉਹ ਬਾਪੂ ਜੀ ਵੇਚ ਦਿੱਤੇ ਜਾਂਦੇ ਆ ਨਾ। ਤੇ ਜਦੋਂ ਕਬਾੜੀਆ, ਮਿੱਠੂ ਉਸ ਦਾ ਨਾਮ ਹੈ, ਉਹ ਬਾਪੂ ਜੀ ਨੂੰ ਘਰ ਲੈ ਕੇ ਜਾਂਦਾ ਨਾ, ਤਾਂ ਉਹ ਆਪਣੀ ਧਰਮ ਪਤਨੀ ਨੂੰ ਆਵਾਜ਼ ਦੇ ਕੇ ਕਹਿੰਦਾ ਕਿ ਭਾਗਾਂ ਵਾਲੀਏ, ਇਹ ਦੇਖ, ਮੈਂ ਇੱਕ ਬਾਪੂ ਨੂੰ ਘਰ ਲਿਆਂਦਾ। ਉਹ ਪੁੱਛਦੀ ਹੈ ਕਿ ਇਹ ਕਿੱਦਾਂ? ਤੇ ਉਹ ਦੱਸਦਾ ਹੈ ਕਿ ਇਹ ਮਤਲਬ ਆਪਣੇ ਲਈ, ਉਹਨਾਂ ਲਈ ਕਬਾੜ ਸੀ, ਪਰ ਆਪਣੇ ਲਈ ਇਹ ਹੀਰਾ ਤੇ ਸੁਗਾਤ ਆ। ਇਹ ਆਪਾਂ ਨੂੰ ਨਾ ਪਰਮਾਤਮਾ ਨੇ ਇੱਕ ਸੇਵਾ ਕਰਨ ਦਾ ਜਰੀਆ ਮੌਕਾ ਦਿੱਤਾ ਤੇ ਇਹ ਆਪਾਂ ਮੌਕਾ ਗਵਾਉਣਾ ਨਹੀਂ ਚਾਹੁੰਦੇ। ਮਿੱਠੂ ਕਬਾੜੀਏ ਦੇ ਘਰ ਨਾ ਕੋਈ ਔਲਾਦ ਨਹੀਂ ਹੁੰਦੀ ਤੇ ਮਿੱਠੂ ਕਬਾੜੀਆ ਕਹਿੰਦਾ ਨਾ ਕਿ ਆਪਾਂ ਘਰ ਵਿੱਚ ਦੋਨੋਂ ਜੀ ਇਕੱਲੇ ਵੀ ਰਹਿੰਦੇ ਹਾਂ ਤੇ ਆਪਣੀ ਨਾ ਬਾਪੂ ਜੀ ਦੇ ਨਾਲ ਟਾਈਮ ਵੀ ਲੰਘ ਜਿਆ ਕਰੂਗਾ ਤੇ ਤੂੰ ਇਹਨਾਂ ਦੀ ਸੇਵਾ ਵੀ ਕਰੀਂ, ਤੈਨੂੰ ਵੀ ਬਜ਼ੁਰਗ ਆ ਘਰ ਵਿੱਚ ਆਸਰਾ ਹੋਏਗਾ ਕਿ ਕੋਈ ਸੋਚ ਸਮਝ ਕੇ ਆਇਆ ਕਰੇਗਾ ਕਿ ਘਰ ਵਿੱਚ ਬਜ਼ੁਰਗ ਆ ਨਾ। ਮਿੱਠੂ ਕਬਾੜੀਏ ਦੀ ਜਿਹੜੀ ਪਤਨੀ ਹੁੰਦੀ ਆ ਨਾ, ਉਹ ਬੜੀ ਸਮਝਦਾਰ ਹੁੰਦੀ ਆ ਤੇ ਉਹ ਕਹਿੰਦੀ ਆ ਨਾ ਵੀ ਇਹ ਤਾਂ ਸੱਚਮੁੱਚ ਪਰਮਾਤਮਾ ਨੇ ਸਾਨੂੰ ਇੱਕ ਸੇਵਾ ਦਾ ਜਰੀਆ ਤੇ ਹੀਰਾ ਬਖਸ਼ਿਆ।
ਉਹਨਾਂ ਬਾਪੂ ਜੀ ਨੂੰ ਪਹਿਲਾਂ ਤਾਂ ਚੰਗੀ ਤਰ੍ਹਾਂ ਉਹਨਾਂ ਦੇ ਕੇਸ ਧੋਂਦੀ ਆ, ਨਵ੍ਹਾਉਂਦੀ ਆ, ਇਸ਼ਨਾਨ ਕਰਾਉਂਦੀ ਆ। ਫਿਰ ਉਹ ਡੇਲੀ ਬਾਪੂ ਜੀ ਦੇ ਕੱਪੜੇ ਬਦਲਦੀ ਆ, ਚੰਗਾ ਖਾਣ ਪੀਣ। ਮਿੱਠੂ ਕਬਾੜੀਆ ਨਾ ਆਪਦੇ ਕਬਾੜ ਵੇਚਣ ਤੋਂ ਬਾਅਦ, ਕੰਮ ਕਾਰ ਕਰਨ ਤੋਂ ਬਾਅਦ ਬਾਪੂ ਜੀ ਲਈ ਕੋਈ ਚੀਜ਼ਾਂ ਲੈ ਕੇ ਜਾਂਦਾ ਖਾਣ ਲਈ। ਤਾਂ ਉਹ ਇੱਦਾਂ ਹੀ 6 ਮਹੀਨੇ ਸਿਲਸਿਲਾ ਚੱਲਦਾ ਰਹਿੰਦਾ ਤੇ ਬਾਪੂ ਜੀ ਦਾ ਨਾ ਚੰਗਾ ਰਹਿਣ ਸਹਿਣ, ਚੰਗਾ ਖਾਣ ਪੀਣ ਇੰਨਾ ਵਧੀਆ ਹੋ ਜਾਂਦਾ ਕਿ ਬਾਪੂ ਜੀ ਦੀ ਸਿਹਤ ਵੀ ਤੰਦਰੁਸਤ ਹੋ ਜਾਂਦੀ ਹੈ ਤੇ ਉਹ ਵਧੀਆ ਨਾ ਕੁਰਸੀ 'ਤੇ ਬੈਠਣ ਜੋਗੇ ਹੋ ਜਾਂਦੇ ਆ। ਤੇ ਜਦੋਂ ਹੀ ਮਿੱਠੂ ਕਬਾੜੀਏ ਦੇ ਗੇਟ ਵਿੱਚ ਮਿੱਠੂ ਕਬਾੜੀਆ ਲੇਟ ਹੋ ਜਾਂਦਾ ਤੇ ਉਹ ਬਾਪੂ ਜੀ ਨਾ ਗੇਟ 'ਚ ਕੁਰਸੀ ਡਾਹ ਕੇ ਉਸ ਦੀ ਵੇਟ ਕਰਦੇ ਆ ਕਿ ਆਇਆ ਨਹੀਂ, ਹੈ ਨਾ। ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਇਹ ਮੇਰਾ ਆਪਦਾ ਪੁੱਤਰ ਆ। ਮਤਲਬ ਉਹਨਾਂ ਨੂੰ ਉਹ ਆਪਣੇ ਚਾਰ ਪੁੱਤਰ ਬਿਲਕੁਲ ਮਨੋਂ ਉਹਨਾਂ ਦੇ ਵਿਸਰ ਗਏ ਹੁੰਦੇ ਆ, ਉਹ ਯਾਦ ਵੀ ਨਹੀਂ ਕਰਨਾ ਉਹਨਾਂ ਨੂੰ ਪਸੰਦ ਕਰਦੇ। ਮਿੱਠੂ ਕਬਾੜੀਏ ਦੀ ਜਿਹੜੀ ਪਤਨੀ ਹੁੰਦੀ ਆ, ਉਹ ਵੀ ਬਾਪੂ ਜੀ ਦਾ ਪੂਰਾ ਧਿਆਨ ਰੱਖਦੀ ਆ। 6-7 ਮਹੀਨਿਆਂ ਦੇ ਬਾਅਦ ਨਾ ਮਿੱਠੂ ਕਬਾੜੀਏ ਦੇ ਘਰ ਰੱਬ ਆਸ਼ੀਰਵਾਦ ਵਜੋਂ, ਪਤਾ ਨਹੀਂ ਬਾਪੂ ਜੀ ਦੀ ਸੇਵਾ ਉਹਨਾਂ ਨੂੰ ਲੱਗਦੀ ਹੈ ਤੇ ਉਹਨਾਂ ਦੇ ਘਰ ਨਾ ਔਲਾਦ ਹੋਣ ਵਾਲੀ ਹੁੰਦੀ ਆ। ਤੇ ਉਸ ਦੀ ਖੁਸ਼ੀ ਨਾ ਉਹ ਦੋਨੋਂ ਜੀ ਮਤਲਬ ਪਰਮਾਤਮਾ ਨੂੰ ਇਹ ਹੱਥ ਜੋੜਦੇ ਆ ਵੀ ਸਾਨੂੰ ਇਹ ਬਜ਼ੁਰਗ ਦੀ ਸੇਵਾ ਤਾਰ ਗਈ, ਹੈ ਨਾ। ਤੇ ਉਹਨਾਂ ਦੇ 9 ਮਹੀਨਿਆਂ ਬਾਅਦ ਘਰ ਨਾ ਇੱਕ ਧੀ ਜਨਮ ਲੈਂਦੀ ਆ। ਜਦੋਂ ਉਹਨਾਂ ਦੇ ਘਰ ਧੀ ਜਨਮ ਲੈਂਦੀ, ਉਹ ਬੜੀਆਂ ਖੁਸ਼ੀਆਂ ਮਨਾਉਂਦੇ ਆ ਕਿ ਬਾਪੂ ਜੀ ਵੀ ਬੜੇ ਖੁਸ਼ ਹੁੰਦੇ ਆ। ਹੁਣ ਉਹ ਛੋਟੀ ਜਿਹੀ ਬੱਚੀ ਨੂੰ ਬਾਪੂ ਜੀ ਦੀ ਗੋਦ ਵਿੱਚ ਬਿਠਾਉਂਦੇ ਆ ਤੇ ਉਹ ਮਿੱਠੂ ਕਬਾੜੀਏ ਦੇ ਘਰ ਵਾਲੀ ਸਾਰਾ ਸਵੇਰੇ ਸਵੇਰੇ ਕੰਮ ਕਰ ਲੈਂਦੀ ਆ। ਬਾਪੂ ਜੀ ਉਹ ਆਪਦੀ ਪੋਤੀ ਬਣਾ ਕੇ ਉਸ ਨੂੰ ਉਹਦੇ ਨਾਲ ਖੇਡਦੇ ਰਹਿੰਦੇ ਆ। ਉਹਨਾਂ ਦਾ ਬੜਾ ਸੋਹਣਾ ਘਰ ਚੱਲਦਾ ਤੇ ਬੜੀ ਰੌਣਕ ਬਣ ਜਾਂਦੀ ਆ। ਜਿਵੇਂ ਕਿ ਮਤਲਬ ਉਹਨਾਂ ਬਾਪੂ ਜੀ ਦੀ ਵੀ ਤੇ ਮਿੱਠੂ ਕਬਾੜੀਏ ਦੀ ਵੀ ਦੁਨੀਆ ਹੀ ਬਦਲ ਜਾਂਦੀ ਆ ਨਾ। ਤੇ ਐਵੇਂ ਹੀ ਟਾਈਮ ਥੋੜ੍ਹਾ ਸਾਲ ਡੇਢ ਸਾਲ ਲੰਘਦਾ ਤੇ ਇੱਕ ਨਾ ਜਿਹੜੇ ਘਰੋਂ ਬਾਪੂ ਜੀ ਪਹਿਲਾਂ ਜਿਹੜੇ ਚਾਰ ਪੁੱਤਰਾਂ ਦੇ ਆਪਣੇ ਘਰੋਂ ਆਏ ਹੁੰਦੇ ਆ ਨਾ, ਉਹਨਾਂ ਦੇ ਘਰ ਇੱਕ ਵਪਾਰੀ ਆਉਂਦਾ ਤੇ ਉਹ ਉਹਨਾਂ ਨੂੰ ਦੱਸਦਾ ਨਾ ਕਿ ਤੁਹਾਡੇ ਬਾਪੂ ਜੀ ਦਾ ਨਾਂ ਗੁਰਬਚਨ ਸਿੰਘ ਆ। ਕਹਿੰਦੇ ਹਾਂਜੀ। ਤਾਂ ਉਹ ਕਹਿੰਦਾ ਨਾ ਕਿ ਇਸ ਜਗ੍ਹਾ 'ਤੇ ਹਾਈਵੇ ਦੇ ਉੱਪਰ ਤੁਹਾਡੇ ਬਾਪੂ ਜੀ ਦੇ ਨਾਮ 2 ਕਿੱਲੇ ਜ਼ਮੀਨ ਬੋਲਦੀ ਆ ਤੇ ਉਹ ਜ਼ਮੀਨ ਮੈਂ ਇੱਕ ਵਪਾਰੀ ਆ, ਮੈਂ ਖਰੀਦਣਾ ਚਾਹੁੰਦਾ, ਮੈਂ ਉੱਥੇ ਆਪਣੀ ਫੈਕਟਰੀ ਲਗਾਉਣੀ ਆ ਤੇ ਮੈਨੂੰ ਉਹ ਜ਼ਮੀਨ ਚਾਹੀਦੀ ਆ। ਤੇ ਉਹ ਚਾਰੋਂ ਜਿਹੜੇ ਬਾਪੂ ਜੀ ਦੇ ਸਪੁੱਤਰ ਆ ਨਾ, ਉਹ ਪੁੱਛਦੇ ਆ ਕਿ ਤੂੰ ਇਹ ਜ਼ਮੀਨ ਮਤਲਬ ਕਿਉਂ ਖਰੀਦਣੀ ਆ ਤੇ ਇਹ ਜ਼ਮੀਨ ਸਾਡੇ ਬਾਪੂ ਜੀ ਦੇ ਨਾਂ ਹੈ ਵੀ ਆ ਜਾਂ ਨਹੀਂ ਆ ਨਾ। ਤਾਂ ਉਹ ਦੱਸਦਾ ਹੈ ਕਿ ਇਹ ਜ਼ਮੀਨ ਤੁਹਾਡੇ ਬਾਪੂ ਜੀ ਦੇ ਨਾਮ ਹੀ ਹੈ ਤੇ ਮੈਂ ਇਹ ਖਰੀਦਣੀ ਚਾਹੁੰਦਾ। ਤੇ ਉਹ ਕਹਿੰਦੇ ਆ ਕਿ ਤੂੰ ਕਿੰਨਾ ਵੱਧ ਤੋਂ ਵੱਧ ਇਹਦਾ ਰੇਟ ਲਗਾਏਗਾ? ਤੇ ਉਹ ਕਹਿੰਦਾ ਨਾ ਕਿ ਮੈਂ ਇੱਕ ਕਿੱਲੇ ਦਾ 1 ਕਰੋੜ ਰੁਪਇਆ ਦਊਂਗਾ, ਹੈ ਨਾ, ਹਾਈਵੇ ਦੇ ਉੱਪਰ ਜ਼ਮੀਨ ਆ, ਤਾਂ 2 ਕਿੱਲਿਆਂ ਦਾ ਮੈਂ ਤੁਹਾਨੂੰ 2 ਕਰੋੜ ਰੁਪਈਆ ਦੇ ਸਕਦਾ। ਤੇ ਹੁਣ ਉਹ ਨਾ ਚਾਰੋਂ ਜਿਹੜੇ ਭਰਾ, ਉਹਨਾਂ ਦੇ ਮਨ 'ਚ ਫਿਰ ਉਹੀ ਜਿਵੇਂ ਗੱਲਾਂ ਆ ਜਾਂਦੀਆਂ ਕਿ 50-50 ਲੱਖ ਰੁਪਈਆ ਕਿ ਸਾਨੂੰ ਮਿਲ ਜੂਗਾ, ਹੈ ਨਾ। ਤੇ ਪਰ ਉਹ ਇਹ ਹੈਰਾਨ ਹੋ ਜਾਂਦੇ ਵੀ ਅਸੀਂ ਤਾਂ ਮਿੱਠੂ ਕਬਾੜੀਏ ਦਾ ਤਾਂ ਸਾਨੂੰ ਕੋਈ ਪਤਾ ਨਹੀਂ ਕਿ ਉਹ ਕੌਣ ਸੀ, ਕਿਹੜਾ ਕਬਾੜੀਆ ਸੀ। ਤੇ ਉਹ ਪੁੱਛਦੇ ਆ ਕਿ ਉਹ ਵਪਾਰੀ ਕਹਿੰਦਾ ਨਾ ਕਿ ਤੁਸੀਂ ਚੁੱਪ ਕਿਉਂ ਹੋ ਗਏ, ਵੀ ਤੁਹਾਡਾ ਬਾਪੂ ਕਿੱਥੇ ਆ? ਤਾਂ ਉਹ ਕਹਿੰਦੇ ਆ ਨਾ, ਸਾਡਾ ਬਾਪੂ ਨਾ ਰਿਸ਼ਤੇਦਾਰੀ 'ਚ ਗਿਆ ਵਾ ਤੇ ਅਸੀਂ ਇੱਕ ਦੋ ਦਿਨਾਂ 'ਚ ਬਾਪੂ ਨੂੰ ਵਾਪਸ ਲਿਆਵਾਂਗੇ, ਫਿਰ ਅਸੀਂ ਉਹ ਜ਼ਮੀਨ ਤੈਨੂੰ ਦੇ ਦੇਵਾਂਗੇ, ਤੂੰ ਪੈਸਿਆਂ ਦਾ ਇੰਤਜ਼ਾਮ ਕਰ ਲਾ। ਤਾਂ ਉਹ ਜਿਹੜਾ ਵਪਾਰੀ ਇੰਨਾ ਕਹਿ ਕੇ ਚਲਾ ਜਾਂਦਾ ਤੇ ਹੁਣ ਚਾਰੋਂ ਭਰਾ ਨਾ ਬਾਪੂ ਦੀ ਪੜਤਾਲ ਕਰਨ ਲੱਗ ਜਾਂਦੇ ਆ। ਤੇ ਉਹ ਜਿਹੜੀ ਇੱਕ ਮੁੰਡੇ ਦੇ ਘਰ ਵਾਲੀ ਹੁੰਦੀ ਆ ਨਾ, ਬਾਪੂ ਦੀ ਵੱਡੀ ਨੂੰਹ, ਉਹ ਨਾ ਯਾਦ ਕਰਦੀ ਆ ਕਿ ਜਿਹੜਾ ਕਬਾੜੀਆ ਨਾ, ਉਹ ਅੰਦਰਲੀ ਤਾਈ ਕੇ ਘਰੇ ਆਉਂਦਾ ਸੀ ਪਹਿਲਾਂ, ਬਹੁਤ ਪੁਰਾਣਾ। ਤੇ ਉਹ ਉਹਨਾਂ ਵਿੱਚੋਂ ਨਾ ਬਾਪੂ ਜੀ ਦੇ ਦੋ ਮੁੰਡੇ ਅੰਦਰਲੀ ਤਾਈ ਕੇ ਘਰੇ ਜਾਂਦੇ ਆ ਤੇ ਪੁੱਛਦੇ ਆ ਵੀ ਉਹ ਕਬਾੜੀਆ ਕਿੱਥੋਂ ਦਾ, ਤੇ ਉਹ ਦੱਸਦੀ ਆ ਵੀ ਐਸ ਪਿੰਡ ਦਾ ਉਹ ਕਬਾੜੀਆ। ਤੇ ਚਾਰੋਂ ਭਰਾ ਗੱਡੀ 'ਚ ਬੈਠ ਕੇ ਮਿੱਠੂ ਕਬਾੜੀਏ ਦੇ ਘਰ ਚਲੇ ਜਾਂਦੇ ਆ। ਤੇ ਉੱਥੇ ਜਾ ਕੇ ਬਾਪੂ ਜੀ ਨੂੰ ਦਬਕਾ ਮਾਰ ਕੇ ਕਹਿੰਦੇ ਆ ਕਿ ਤੂੰ ਤਾਂ 2 ਕਿੱਲੇ ਪੈਲੀ ਰੱਖੀ ਫਿਰਦਾ, ਤੇਰੀ ਤਾਂ ਪੈਲੀ ਹਾਈਵੇ ਦੇ ਉੱਪਰ ਆ, ਸਾਨੂੰ ਤੂੰ ਦੱਸਿਆ ਨਹੀਂ। ਤੇ ਬਾਪੂ ਜੀ ਕਹਿੰਦੇ ਆ ਕਿ ਨਾ ਭਾਈ, ਮੇਰੇ ਕੋਲ ਕੋਈ ਪੈਲੀ ਨਹੀਂ ਆ, ਨਾ ਮੈਨੂੰ ਇਸ ਪੈਲੀ ਬਾਰੇ ਪਤਾ। ਲੇਕਿਨ ਉਹ ਦੱਸਦੇ ਆ ਕਿ ਇੱਕ ਵਪਾਰੀ ਆਇਆ ਸੀ ਤੇ ਇਸ ਜਗ੍ਹਾ ਤੇ 2 ਕਿੱਲੇ ਜ਼ਮੀਨ ਬੋਲਦੀ ਆ, ਜਿਹੜੀ ਕਿ ਇਸ ਟਾਈਮ 2 ਕਰੋੜ ਦੀ ਆ, ਤੇ ਅਸੀਂ ਮਤਲਬ ਉਹ ਜ਼ਮੀਨ ਬਾਰੇ ਤੁਹਾਨੂੰ ਦੱਸਣ ਆਏ ਆ। ਜਦੋਂ ਬਾਪੂ ਜੀ ਨਾਲ ਗੱਲਬਾਤ ਕਰ ਰਹੇ ਹੁੰਦੇ ਆ ਨਾ, ਤੇ ਇੰਨੇ ਨੂੰ ਮਿੱਠੂ ਕਬਾੜੀਆ ਆ ਜਾਂਦਾ ਬਾਹਰੋਂ ਤੇ ਉਹ ਕਹਿੰਦੇ ਆ ਨਾ ਕਿ ਅਸੀਂ ਤੈਨੂੰ ਲੈ ਕੇ ਜਾਣਾ। ਤੇ ਮਿੱਠੂ ਕਬਾੜੀਆ ਕਹਿੰਦਾ ਕਿ ਨਹੀਂ, ਮਤਲਬ ਮੈਂ ਨਹੀਂ ਲਿਜਾਣ ਦਿੰਦਾ, ਇਹ ਮੇਰੇ ਮਤਲਬ ਪਿਓ ਸਮਾਨ ਆ ਤੇ ਮੈਂ ਇਹਨਾਂ ਨਾਲ ਹੀ ਸਾਡੇ ਘਰ ਵਿੱਚ ਬਰਕਤ ਆਈ ਆ। ਤੇ ਉਹ ਕਹਿੰਦੇ ਆ ਕਿ ਅਸੀਂ ਤਾਂ ਤੈਨੂੰ ਕਬਾੜ 'ਚ ਵੇਚ ਦਿੱਤਾ ਸੀਗਾ, ਅਸੀਂ ਵੇਚਿਆ ਸੀ, ਅੱਜ ਅਸੀਂ ਤੈਨੂੰ 20,000 ਰੁਪਈਏ ਦੀ ਬਜਾਏ 30,000 ਰੁਪਏ ਦਿੰਨੇ ਆ, ਤੂੰ ਸਾਡਾ ਬਜ਼ੁਰਗ, ਸਾਡਾ ਬਾਪੂ, ਸਾਨੂੰ ਮੋੜ ਦੇ। ਲੇਕਿਨ ਮਿੱਠੂ ਕਬਾੜੀਆ ਕਹਿੰਦਾ ਕਿ ਇਹ ਤੁਹਾਡੇ ਲਈ ਕਬਾੜ ਸੀ, ਲੇਕਿਨ ਮੇਰੇ ਲਈ ਕਬਾੜ ਨਹੀਂ ਆ, ਤੇ ਮੈਂ ਨਾ ਕੋਈ ਇਹਨੂੰ ਲਾਲਚ ਵਾਸਤੇ ਖਰੀਦ ਕੇ ਲਿਆਇਆ ਨਾ। ਤੇ ਉਹ ਬਾਪੂ ਦੇ ਚਾਰੋਂ ਪੁੱਤਰ ਵਾਪਸ ਚਲੇ ਜਾਂਦੇ ਆ। ਤੇ ਉਹ ਜਦੋਂ ਵਾਪਸ ਜਾਂਦੇ ਆ, ਤੇ ਵਾਪਸ ਜਾਣ ਤੋਂ ਬਾਅਦ ਉਹ ਨਾ ਪਿੰਡ ਦੀ ਪੰਚਾਇਤ ਨਾਲ ਲਿਆਉਂਦੇ ਆ। ਤੇ ਪਿੰਡ ਦੀ ਪੰਚਾਇਤ ਜਦੋਂ ਆਉਂਦੀ ਆ ਨਾਲ, ਤਾਂ ਉਹ ਕਬਾੜੀਏ ਨੂੰ, ਮਿੱਠੂ ਕਬਾੜੀਏ ਨੂੰ ਕਹਿੰਦੇ ਆ ਕਿ ਮਤਲਬ ਪੁੱਛਦੇ ਆ ਵੀ ਤੂੰ ਇਹ ਬਾਪੂ ਨੂੰ ਕਿਉਂ ਖਰੀਦਿਆ, ਵੀ ਤੈਨੂੰ ਕੀ ਲਾਲਚ ਸੀ ਇਸ ਵਿੱਚ? ਤੇ ਮਿੱਠੂ ਕਬਾੜੀਆ ਹੱਥ ਜੋੜ ਕੇ ਪੰਚਾਇਤ ਅੱਗੇ ਖੜ੍ਹ ਕੇ ਕਹਿੰਦਾ ਕਿ ਜਦੋਂ ਮੈਂ ਬਹੁਤ ਛੋਟਾ ਸੀ ਨਾ, ਤੇ ਮੈਂ ਨਾ ਮਤਲਬ ਆਪਦੇ ਮਾਂ ਪਿਓ ਨੂੰ ਕੁਛ ਸਮਝਦਾ ਨਹੀਂ ਸੀ। ਜਿਵੇਂ ਜਿਵੇਂ ਮੈਂ ਵੱਡਾ ਹੋਈ ਗਿਆ, ਮੈਨੂੰ ਦਾਰੂ ਦੀ ਲਤ ਲੱਗ ਗਈ ਤੇ ਇੱਕ ਦਿਨ ਨਾ ਮੈਂ ਬਹੁਤ ਦਾਰੂ ਪੀ ਕੇ ਤੇ ਆਪਣੀ ਮਾਤਾ ਨਾਲ ਲੜਿਆ ਭਿੜਿਆ ਤੇ ਜਿਸ ਕਰਕੇ ਨਾ ਮੇਰੀ ਮਾਂ ਨੂੰ ਹਾਰਟ ਅਟੈਕ ਆ ਗਿਆ, ਮੇਰੀ ਮਾਂ ਇਸ ਦੁਨੀਆ ਤੋਂ ਚਲੀ ਗਈ ਤੇ ਮੇਰੀ ਮਾਂ ਦੇ ਵਿਛੋੜੇ ਨਾਲ ਹੀ ਮੇਰਾ ਪਿਓ ਆ ਜਿਹੜਾ ਮੰਜੇ 'ਤੇ ਪੈ ਕੇ ਮੁੱਕ ਗਿਆ। ਕਹਿੰਦਾ ਉਹ ਜ਼ਿੰਦਗੀ ਦੀ ਠੋਕਰ ਨੇ ਨਾ ਮੈਨੂੰ ਅੱਜ ਤੱਕ ਸਕੂਨ ਨਾਲ ਜਿਉਣ ਨਹੀਂ ਦਿੱਤਾ। ਵੀ ਮੈਨੂੰ ਇਹ ਲੱਗਦਾ ਸੀ ਕਿ ਜਿਹਦੇ ਕੋਲ ਵੀ ਮਾਂ ਪਿਓ ਹੈਗਾ ਤਾਂ ਉਹਦੇ ਲਈ ਉਹਦੇ ਕੋਲ ਸਭ ਤੋਂ ਅਣਮੁੱਲੀ ਚੀਜ਼ ਹੈਗੀ ਆ, ਤੇ ਮੈਨੂੰ ਉਹ ਜ਼ਿੰਦਗੀ ਦੀ ਅਧੂਰੀ ਜਿਹੜੀ ਇੱਕ ਪ੍ਰਾਪਰਟੀ ਸੀ ਨਾ ਮੇਰੇ ਲਈ ਮਾਂ ਪਿਓ ਦੀ, ਤਾਂ ਮੈਂ ਹਮੇਸ਼ਾ ਉਸ ਤੋਂ ਅਧੂਰਾ ਸੀਗਾ। ਤੇ ਉਹ ਕਹਿੰਦਾ ਕਿ ਮਤਲਬ ਜਦੋਂ ਇਹ ਬਾਪੂ ਜੀ ਮੈਨੂੰ ਮਿਲੇ ਨਾ, ਮੈਨੂੰ ਨਹੀਂ ਸੀ ਪਤਾ ਵੀ ਇਹਨਾਂ ਕੋਲ ਕੀ ਹੈ ਕੀ ਨਹੀਂ, ਕਿਉਂਕਿ ਮੈਨੂੰ ਇਹ ਪਤਾ ਸੀ ਕਿ ਇਹਨਾਂ ਨੂੰ ਕੋਈ ਜਾਣ ਪਹਿਚਾਣ ਨਹੀਂ ਰਿਹਾ ਘਰ ਦਾ ਮੈਂਬਰ, ਤੇ ਇਸ ਕਰਕੇ ਇਹਨਾਂ ਕੋਲ ਕੁਛ ਵੀ ਨਹੀਂ ਹੈ। ਮੈਂ ਇਸੇ ਲਈ ਨਾ ਇੱਕ ਪਿਓ ਦੀ ਸੇਵਾ ਵਜੋਂ ਇਹਨਾਂ ਨੂੰ ਘਰ ਲਿਆਇਆ ਸੀ, ਨਾ ਕਿ ਇਹਨਾਂ ਦੇ ਕਿਸੇ ਲਾਲਚ ਲਈ। ਤਾਂ ਉਹ ਪੰਚਾਇਤ ਆ ਜਿਹੜੀ, ਉਹ ਵੀ ਬਾਪੂ ਜੀ ਦੇ ਚਾਰ ਮੁੰਡਿਆਂ ਨੂੰ ਬੁਰਾ ਭਲਾ ਕਹਿੰਦੀ ਹੈ ਤੇ ਉਹ ਚਾਰੋਂ ਮੁੰਡੇ ਬੜੇ ਮਤਲਬ ਸ਼ਰਮਨਾਇਕ ਗੱਲਾਂ ਸੁਣ ਸੁਣ ਕੇ ਉਹਨਾਂ ਨੂੰ ਬੜੀ ਬੇਸ਼ਰਮੀ ਫੀਲ ਹੁੰਦੀ ਆ ਤੇ ਉਹ ਉੱਥੋਂ ਵਾਪਸ ਚਲੇ ਜਾਂਦੇ। ਲੇਕਿਨ ਉਹ ਚਾਰੋਂ ਨਾ ਪੂਰਾ ਜੱਦੋ ਜਹਿਦ ਕਰਦੇ ਆ ਕਿ ਇਹ ਆਪਾਂ ਜ਼ਮੀਨ ਲੈ ਲੈਣੀ ਆ। ਜਦੋਂ ਹੀ ਪੰਚਾਇਤ ਵਾਪਸ ਜਾਂਦੀ ਆ ਤਾਂ ਬਾਪੂ ਜੀ ਮਿੱਠੂ ਕਬਾੜੀਏ ਨੂੰ ਕਹਿੰਦੇ ਆ ਕਿ ਮਿੱਠੂ ਭਾਈ, ਤੂੰ ਮੇਰੇ ਨਾਲ ਕਚਹਿਰੀਆਂ 'ਚ ਚੱਲ। ਉੱਥੇ ਜਾ ਕੇ ਬਾਪੂ ਜੀ ਨੂੰ ਨਹੀਂ ਪਤਾ ਹੁੰਦਾ ਕਿ ਇਹ ਜ਼ਮੀਨ ਕਿਸ ਦੀ ਆ ਤੇ ਕਿਵੇਂ ਆ। ਬਾਪੂ ਜੀ ਵੇਖਦੇ ਆ ਤੇ ਉਹ ਜ਼ਮੀਨ ਉਹਨਾਂ ਦੇ ਸਹੁਰਾ ਸਾਹਿਬ, ਜਦੋਂ ਬਾਪੂ ਜੀ ਦਾ ਵਿਆਹ ਹੋਇਆ ਸੀ ਨਾ, ਤੇ ਬਾਪੂ ਜੀ ਦੇ ਸਹੁਰਾ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਤੈਨੂੰ ਦਾਜ ਵਜੋਂ 2 ਕਿੱਲੇ ਜ਼ਮੀਨ ਦੇਵਾਂਗਾ। ਲੇਕਿਨ ਬਾਪੂ ਜੀ ਤੇ ਉਹਨਾਂ ਦੀ ਧਰਮ ਪਤਨੀ ਰੱਜੀ ਪੁੱਜੀ ਨੀਤ ਦੇ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਜ਼ਮੀਨ ਨਹੀਂ ਚਾਹੀਦੀ। ਲੇਕਿਨ ਜਦੋਂ ਬਾਪੂ ਜੀ ਦੇ ਸਹੁਰਾ ਸਾਹਿਬ ਸਵਰਗਵਾਸ ਹੋਏ ਸੀ ਤਾਂ ਉਹ ਨਾ ਆਪਣੇ ਜਵਾਈ ਦੇ ਨਾਂ ਆਪਣੇ 2 ਕਿੱਲੇ ਜ਼ਮੀਨ ਦੇ ਕਰਵਾ ਗਏ ਸੀ। ਤੇ ਬਾਪੂ ਜੀ ਨੂੰ ਕਚਹਿਰੀਆਂ 'ਚ ਜਾਣ ਤੋਂ ਬਾਅਦ ਪਤਾ ਲੱਗਦਾ ਕਿ ਇਹ ਜ਼ਮੀਨ ਤਾਂ ਮੇਰੇ ਸਹੁਰੇ ਨੇ ਮੇਰੇ ਨਾਮ ਕਰਵਾਈ ਸੀ, ਜਿਹੜੀ ਕਿ ਅੱਜ 2 ਕਰੋੜ ਦੀ ਆ। ਤੇ ਉਹ ਕਚਹਿਰੀਆਂ ਵਿੱਚ ਬੈਠ ਕੇ ਉੱਥੇ ਹੀ ਨੇੜੇ ਤੇੜੇ ਜੋ ਵੀ ਤਹਿਸੀਲਦਾਰ ਅਫਸਰ ਹੁੰਦੇ, ਉਹਨਾਂ ਨਾਲ ਗੱਲ ਕਰਕੇ ਉਹ 2 ਕਰੋੜ ਦੀ ਜ਼ਮੀਨ ਦੀ ਜਿਹੜੀ ਰਸੀਦ ਆ ਮਿੱਠੂ ਕਬਾੜੀਏ ਦੇ ਨਾਂ ਕਰਵਾ ਦਿੰਦੇ ਆ। ਉਹ ਜ਼ਮੀਨ ਉਹ ਮਿੱਠੂ ਕਬਾੜੀਏ ਦੇ ਨਾਂ ਕਰਵਾ ਦਿੰਦੇ ਆ। ਤੇ ਹੁਣ ਬਾਪੂ ਜੀ ਦੇ ਮੁੰਡੇ ਫੇਰ ਦੂਜੇ ਦਿਨ ਆਉਂਦੇ ਆ ਤੇ ਬਾਪੂ ਜੀ ਕਹਿੰਦੇ ਆ ਕਿ ਭਾਈ ਤੁਸੀਂ ਮੁੜ ਜਾਓ ਤੇ ਉਹ ਵਪਾਰੀ ਨੂੰ ਭੇਜੋ। ਤੇ ਉਹ ਮਿੱਠੂ ਕਬਾੜੀਏ ਨੂੰ ਕਹਿੰਦੇ ਆ ਕਿ ਭਾਈ ਉਹ 2 ਕਰੋੜ ਦੀ ਜ਼ਮੀਨ ਆ, ਕਿ ਤੂੰ ਉਹ ਜ਼ਮੀਨ ਵੇਚਣੀ ਆ, ਹਾਈਵੇ ਦੇ ਉੱਪਰ ਆਉਂਦੀ ਆ। ਤੇ ਜਿਹੜਾ ਮਿੱਠੂ ਕਬਾੜੀਆ ਹੁੰਦਾ ਉਹ ਹੱਥ ਜੋੜ ਕੇ ਖੜ੍ਹਾ ਹੁੰਦਾ ਕਿ ਬਾਪੂ ਜੀ, ਤੁਸੀਂ ਮੇਰੇ ਲਈ ਸੁਗਾਤ ਹੋ ਤੇ ਉਹ ਜ਼ਮੀਨ ਮੇਰੇ ਲਈ ਸੁਗਾਤ ਹੀ ਆ, ਉਹ ਤੁਸੀਂ ਲੈ ਕੇ ਆਏ ਹੋ, ਜਿੰਨਾ ਚਿਰ ਤੁਸੀਂ ਜਿਉਂਦੇ ਹੋ ਮੈਂ ਉਹ ਜ਼ਮੀਨ ਵਿੱਚ ਖੇਤੀ ਕਰਾਂਗਾ, ਵਾਧਾ ਕਰਾਂਗਾ ਤੇ ਉਹ ਜ਼ਮੀਨ ਮੇਰੇ ਲਈ ਮੇਰਾ ਮਾਂ ਪਿਓ ਆ ਤੇ ਮੈਂ ਉਹਨੂੰ ਕਦੇ ਵੀ ਗਵਾਵਾਂਗਾ ਨਹੀਂ। ਤੇ ਪਰ ਮੈਂ ਇਹ ਲਾਲਚ ਨਾਲ ਤੁਹਾਨੂੰ ਨਹੀਂ ਸੀ ਲੈ ਕੇ ਆਇਆ, ਕਿਉਂਕਿ ਮੈਨੂੰ ਇਸ ਚੀਜ਼ ਦਾ ਕੋਈ ਨਹੀਂ ਸੀ ਪਤਾ। ਬਾਪੂ ਜੀ ਉਸ ਨੂੰ ਕਹਿੰਦੇ ਆ ਕਿ ਪੁੱਤਰਾ, ਇਹ ਤੇਰੀ ਸੇਵਾ ਦਾ ਫਲ ਹੈ ਤੇ ਮੈਂ ਇਹ ਤੇਰੀ ਬੇਟੀ ਨੂੰ, ਆਪਦੀ ਧੀ ਨੂੰ, ਪੋਤੀ ਨੂੰ ਇੱਕ ਦਾਨ ਵਜੋਂ, ਇੱਕ ਸੇਵਾ ਵਜੋਂ, ਇੱਕ ਪਰਿਵਾਰ ਸਮਝ ਕੇ ਸੁਗਾਤ ਦੇ ਰਿਹਾ ਤੇ ਤੂੰ ਇਹ ਸੁਗਾਤ ਨੂੰ ਝੋਲੀ ਪਵਾ ਲੈ। ਤੇ ਮਿੱਠੂ ਕਬਾੜੀਆ ਹੱਥ ਬੰਨ੍ਹਦਾ ਤੇ ਝੋਲੀ ਪਵਾ ਲੈਂਦਾ ਤੇ ਬਾਪੂ ਦੇ ਜਿਹੜੇ ਚਾਰੇ ਸਪੁੱਤਰ ਤੇ ਉਹ ਵਪਾਰੀ ਪਾਸੇ ਖੜ੍ਹੇ ਰਹਿੰਦੇ ਆ ਤੇ ਬਾਪੂ ਜੀ ਤੇ ਮਿੱਠੂ ਕਬਾੜੀਆ ਉਹ ਵਪਾਰੀ ਨੂੰ ਕਹਿੰਦਾ ਕਿ ਅਸੀਂ ਇਹ ਕਿਸੇ ਵੀ ਕੀਮਤ ਤੇ ਮੈਂ ਜ਼ਮੀਨ ਨਹੀਂ ਵੇਚਾਂਗਾ। ਮਿੱਠੂ ਕਬਾੜੀਆ ਥੋੜ੍ਹੇ ਸਮੇਂ ਬਾਅਦ ਉਹ ਜ਼ਮੀਨ ਵਿੱਚ ਸਬਜ਼ੀ ਦੀ ਬਿਜਾਈ ਕਰਦਾ, ਖੇਤੀ ਕਰਦਾ। ਦੋਨੋਂ ਜੀ ਮਿਹਨਤੀ ਹੁੰਦੇ ਆ ਤੇ ਉਹ ਇੰਨੀ ਮਿਹਨਤ ਕਰਦੇ ਆ ਕਿ ਉਹਨਾਂ ਦੀ ਸਬਜ਼ੀ ਬੜੀ ਵਧੀਆ ਰਿਜ਼ਲਟ ਲੈ ਕੇ ਆਉਂਦੀ ਆ ਤੇ ਉਹ ਦਿਨੋਂ ਦਿਨ ਵਧੀਆ 2 ਕਿੱਲਿਆਂ ਤੋਂ 4 ਕਿੱਲੇ ਬਣਾ ਲੈਂਦੇ ਆ ਤੇ ਹੌਲੀ ਹੌਲੀ ਕਰੋੜਾਂਪਤੀ ਬਣ ਜਾਂਦੇ ਆ। ਲੇਕਿਨ ਦੂਜੇ ਪਾਸੇ ਜਿਹੜੇ ਬਾਪੂ ਜੀ ਦੇ ਚਾਰ ਸਪੁੱਤਰ, ਉਹ ਉੱਥੇ ਦੇ ਉੱਥੇ ਹੀ ਹੁੰਦੇ ਨੇ, ਲੜਦੇ ਭਿੜਦੇ ਰਹਿੰਦੇ ਨੇ। ਲੇਕਿਨ ਉਹ ਮਿੱਠੂ ਕਬਾੜੀਆ ਬਾਪੂ ਜੀ ਦੀ ਸਾਂਭ ਸੰਭਾਲ ਵੀ ਕਰਦਾ ਤੇ ਤਰੱਕੀ ਵੀ ਕਰਦਾ ਤੇ ਉਹ ਇੱਕ ਸਾਰੀ ਦੁਨੀਆ ਨੂੰ ਮੈਸੇਜ ਵੀ ਦਿੰਦਾ ਕਿ ਇਹ ਬਜ਼ੁਰਗ ਆ ਜਿਹੜੇ, ਇਹ ਸਾਡੇ ਲਈ ਕਬਾੜ ਨਹੀਂ ਹੈ, ਸਾਡੇ ਲਈ ਸੁਗਾਤ ਨੇ, ਇਹ ਸਾਡੇ ਤੋਂ ਕੁਛ ਲੈ ਕੇ ਨਹੀਂ ਜਾਣਗੇ, ਸਾਨੂੰ ਦੇ ਜ਼ਰੂਰ ਜਾਣਗੇ ਕੁਛ ਨਾ ਕੁਛ। ਇਸ ਲਈ ਮਾਂ ਪਿਓ ਜਿਨ੍ਹਾਂ ਦੇ ਕੋਲ ਆ, ਉਹਨਾਂ ਨੂੰ ਸਾਂਭ ਕੇ ਉਹਨਾਂ ਨੂੰ ਰੱਖਣਾ ਚਾਹੀਦਾ ਹੈ, ਸੇਵਾ ਕਰਨੀ ਚਾਹੀਦੀ ਆ। ਤੇ ਇਹ ਸੀ ਜੀ ਅੱਜ ਦੀ ਕਹਾਣੀ। ਇਹ ਕਹਾਣੀ ਦਾ ਮੋਰਲ ਬਹੁਤ ਵਧੀਆ ਸੀਗਾ, ਇੱਕ ਸਿੱਖਿਆਦਾਇਕ ਕਹਾਣੀ ਆ ਜਿਹਤੋਂ ਸਾਨੂੰ ਬਹੁਤ ਗੱਲਾਂ ਸਿੱਖਣ ਨੂੰ ਵੀ ਮਿਲਦੀਆਂ, ਜੋ ਅੱਜ ਦੀ ਦੁਨੀਆ ਵਿੱਚ, ਅੱਜ ਦੀ ਜਨਰੇਸ਼ਨ ਵਿੱਚ ਇਹ ਚੀਜ਼ਾਂ ਬਹੁਤ ਚੱਲ ਵੀ ਰਹੀਆਂ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵਧੀਆ ਲੱਗੀ ਤਾਂ ਕਹਾਣੀ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ ਜੀ।